ਧੀਆਂ ਪੁੱਤਾਂ ਨੂੰ ਮਾਂ-ਪਿਓ ਸਾਰੀ ਉਮਰ ਹੱਡ ਭੰਨਵੀਂ ਮਿਹਨਤ ਕਰਕੇ ਵੱਡਾ ਕਰਦੇ ਨੇ, ਪੈਰਾਂ ਸਿਰ ਕਰਦੇ ਨੇ, ਤਾਂ ਬੱਚੇ ਫਿਰ ਵੀ ਮਾੜਾ ਕਹਿਣ ਤਾਂ ਇਹ ਬੋਲ ਮੱਲੋ ਮੱਲੀ ਨਿਕਲਦੇ ਨੇ, ਸੁਣ ਕੇ ਜਰਾ। ਰੋਂਦੀ ਨੂੰ ਤੈਨੂੰ ਚੁੱਪ ਕਰਾਇਆ, ਉਂਗਲੀ ਫੜ ਤੈਨੂੰ ਤੁਰਨ ਸਿਖਾਇਆ, ਚੰਗੇ ਸਕੂਲੇ ਪੜ੍ਹਨ ਵੀ ਲਾਇਆ, ਅੱਜ ਵੀ ਧੀਏ ਸੀਰਤ ਮੇਰੇ ਦਿਲ ਵਿੱਚ ਵਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਇਹ ਰਾਜਨੀਤੀ ਆ ਧੀਏ, ਬਹੁਤ ਕੁਛ ਕਰਵਾ ਦਿੰਦੀ ਏ, ਇਹੋ ਜਿਹੀਆਂ ਚਾਲਾਂ ਚੱਲਦੇ ਨੇ, ਗੂੰਗੇ ਬੋਲਣ ਲਾ ਦਿੰਦੀ ਏ, ਕਿਸੇ ਦਾ ਘਰ ਉਜਾੜ ਕੇ ਦੁਨੀਆ ਇਹ ਹੱਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਚੱਟੇ ਰੁੱਖ ਹਰੇ ਨਹੀਂ ਹੋਏ ਇਹਨਾਂ ਸਿਆਸਤਦਾਨਾਂ ਦੇ, ਦੁਕਾਨਦਾਰ ਕੋਈ ਦੇਖ ਲਈ ਖੱਟਿਆ ਖਾਣ ਜ਼ਬਾਨਾਂ ਦੇ, ਡਾਂਗਾਂ ਵਾਲਿਆਂ ਨੂੰ ਵੇਖ ਕੇ ਚੰਦਰੀ ਦੁਨੀਆ ਨੱਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਪੁੱਤ ਮਾਵਾਂ ਦਾ ਕਰਦੇ, ਧੀਆਂ ਪਿਓ ਦਾ ਕਰਦੀਆਂ ਨੇ, ਕੋਈ ਪਿਓ ਨੂੰ ਮਾੜਾ ਬੋਲੇ ਇਹ ਗੱਲ ਨਾ ਜਰਦੀਆਂ ਨੇ, ਹਰ ਚੀਜ਼ ਦਵਾਈ ਤੈਨੂੰ ਭਾਵੇਂ ਮਹਿੰਗੀ ਸਸਤੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਅੱਖਾਂ ਵਿੱਚ ਰੋਣਾ ਆ ਗਿਆ ਵੀਡੀਓ ਵੇਖੀ ਜਦ ਤੇਰੀ, ਕਾਹਤੋਂ ਮਾੜਾ ਬੋਲੀ ਮੈਨੂੰ ਧੀ ਰਾਣੀ ਮੇਰੀ, ਮੋੜ ਕੇ ਤੈਨੂੰ ਜਵਾਬ ਦਿਆਂ ਨਾ ਗੱਲ ਮੇਰੇ ਵੱਸ ਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਵਿਰੋਧੀ ਪਾਰਟੀ ਵਾਲਿਆਂ ਦੀਆਂ ਸਭ ਕਰਤੂਤਾਂ ਨੇ, ਥੋੜ੍ਹਾ ਚਿਰ ਖੜ੍ਹ ਜਾ ਧੀਏ ਸਭ ਦੀਆਂ ਕੱਢਣੀਆਂ ਭੂਤਾਂ ਨੇ, ਜਾਲ ਵਿਛਾਈ ਬੈਠੇ ਕਿਹੜੀ ਮੁਰਗੀ ਫਸਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ, ਓਏ ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਕਲਾਕਾਰੀਆਂ ਕਰਕੇ ਤੁਹਾਡੇ ਸ਼ੌਂਕ ਪੁਗਾਏ ਮੈਂ, ਚੰਗੇ ਮਾੜੇ ਦਿਨ ਵੀ ਪਿੰਡੇ ਉੱਤੇ ਹੰਢਾਏ ਮੈਂ, ਬਦਨਾਮ ਕਰਨ ਨੂੰ ਫਿਰਦੇ ਨਾ ਸੀਐਮ ਬਣਿਆ ਜਰਦੇ ਨੇ, ਰੱਬ ਨੂੰ ਜੋ ਮਨਜ਼ੂਰ ਸੀ ਗੱਲ ਕੀ ਮੇਰੇ ਵੱਸ ਦੀ ਏ, ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ, ਓਏ ਉਸੇ ਪਿਓ ਨੂੰ ਧੀਏ ਹੁਣ ਸ਼ਰਾਬੀ ਦੱਸਦੀ ਏ। ਹਾਂਜੀ ਦੋਸਤੋ, ਜਿੰਨੀਆਂ ਵੀ ਧੀਆਂ ਭੈਣਾਂ ਆਪਣੇ ਮਾਂ ਪਿਓ ਨੂੰ ਪਿਆਰ ਕਰਦੀਆਂ ਨੇ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੋਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।